Navjot Singh Sidhu ਹੋਰਾਂ ਤੋਂ, ਜਿਨ੍ਹਾਂ ਨੂੰ ਇੱਕ ਚੱਕਰ 'ਚ ਪਾਇਆ ਹੋਇਆ ਉਹਨਾਂ ਦੇ ਪਤਨੀ ਜੀ ਬੀਬੀ Navjot Kaur Sidhu ਜੀ ਹੋਰਾਂ ਦੇ ਬਿਆਨ ਨੇ, ਤੇ ਉਹ ਪਹਿਲਾਂ ਤਾਂ ਚਲੋ ਨਹੀਂ ਬਾਹਰ ਆਏ ਸੀ, ਪਰ ਅੰਤ ਨੂੰ ਬਈ ਮੈਦਾਨ ਦੇ ਵਿੱਚ ਆਉਣਾ ਪਿਆ। ਕੱਲ੍ਹ ਤੁਸੀਂ ਦੱਸਿਆ ਸੀ ਕਿ ਮੈਦਾਨ ਦੇ ਵਿੱਚ ਆਏ ਵੀ, ਲੋਕ ਵੀ ਜੁੜਦੇ ਰਹੇ, ਪਰ ਉਹ ਗੱਲ ਤੇ ਹਾਈਕਮਾਨ ਤੱਕ ਪਹੁੰਚ ਹੀ ਗਈ ਸੀ। ਮਿੰਟੂ ਜੀ ਕਹਿੰਦੇ ਕਿ ਸਮਾਂ ਵੀ ਮੰਗ ਰਹੇ ਸੀ ਕਿ ਭਾਈ ਸਾਡੀ ਵੀ ਇੱਕ ਵਾਰੀ ਸਫਾਈ ਸੁਣ ਲਓ ਜਾਂ ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਦਾ ਫੈਸਲਾ ਕਰ ਲਿਓ। ਤੇ ਹੁਣ ਮੇਲ ਮਿਲਾਪ ਤੋਂ ਬਾਅਦ ਕੋਈ ਫੈਸਲਾ ਹੋ ਸਕਦਾ ਹੈ, ਕੋਈ ਰਾਹਤ ਮਿਲ ਸਕਦੀ ਹੈ ਹੁਣ ਤੇ ਇਹੀ ਕਹੀਏ, ਕਿਉਂਕਿ ਸਸਪੈਂਸ਼ਨ ਲੈਟਰ ਤੇ ਪਹਿਲਾਂ ਹੀ ਆ ਗਿਆ ਹੈ।
ਗੱਲ ਇਹ ਆ ਕਿ Navjot Singh Sidhu ਪਹਿਲਾਂ ਯਤਨ ਕਹਿੰਦੇ ਕਿ ਕਰ ਚੁੱਕੇ ਸੀ। ਵੈਸੇ ਤੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਅੱਜ ਕੱਲ੍ਹ ਕਾਂਗਰਸ ਦੀ ਵੀ ਜਿਹੜੀ ਹਾਈ ਕਮਾਨ ਹੈ, ਉਹ ਦੋ ਖੇਮਿਆਂ 'ਚ ਹੀ ਨਜ਼ਰ ਆਉਂਦੀ ਆ, ਇੱਕ ਭੈਣ ਦਾ ਤੇ ਇੱਕ ਭਰਾ ਦਾ।
ਹੂੰ ਜੀ।
ਕੁਛ ਇੱਧਰ ਦੇ ਆ, ਕੁਛ ਉੱਧਰ ਦੇ ਆ।
ਹੂੰ
ਠੀਕ ਹੈ ਜੀ, ਰੌਲੇ ਸਾਰੇ ਇੱਥੇ ਚੌਧਰ ਦੇ ਆ।
ਚੌਧਰ ਦੇ, ਬਿਲਕੁਲ।
ਰਾਹੁਲ ਗਾਂਧੀ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਮਸਲਾ ਜਿਹੜਾ ਹੈ ਨਾ, ਉਹ ਇਹ ਹੈ ਕਿ ਸਿੱਧੂ ਸਾਹਿਬ ਅੱਜ ਕੱਲ੍ਹ ਪ੍ਰਿਯੰਕਾ ਗਾਂਧੀ ਨੂੰ ਜ਼ਿਆਦਾ ਮਿਲਦੇ ਨੇ।
ਹੂੰ
ਪ੍ਰਿਯੰਕਾ ਗਾਂਧੀ ਨਾਲ ਪਿਛਲੇ ਦਿਨੀਂ ਵੀ ਇੱਕ ਮੁਲਾਕਾਤ ਦੀ ਤਸਵੀਰ ਉਹਨਾਂ ਨੇ ਪਾਈ ਸੀ।
ਜੀ।
ਉਸ ਤੋਂ ਬਾਅਦ ਹੁਣ ਇਹ ਸਾਰਾ ਰੌਲਾ ਹੋ ਗਿਆ। ਪਹਿਲੀ ਗੱਲ ਇਹ ਆ ਕਿ ਜਦੋਂ ਹੜ੍ਹ ਆਏ ਸੀ ਉਦੋਂ ਇਸ ਤਰ੍ਹਾਂ ਲੱਗਦਾ ਸੀਗਾ ਕਿ ਹੜ੍ਹ ਨਹੀਂ ਜੇ ਰੁਕਣੇ ਹੁਣ ਛੇਤੀ।
ਹੂੰ
ਚਲੋ ਉਹ ਰੁਕ ਗਏ, ਭਲੀ ਹੋਈ। ਇਧਰੋਂ ਬੀਬੀ ਸਿੱਧੂ ਬਾਰੇ ਵੀ ਇਹ ਹੋ ਰਿਹਾ ਸੀ ਸ਼ਾਇਦ ਇਹ ਨਹੀਂ ਜੇ ਰੁਕਣੀ ਹੁਣ,
ਹੂੰ
ਇਹ ਬੋਲ ਨਹੀਂ ਜੇ ਰੁਕਣੇ ਹੁਣ।
ਜੀ।
ਮਤਲਬ ਦੋ ਚੀਜ਼ਾਂ ਸੰਭਵ ਲੱਗਦੀਆਂ ਸਨ। ਇਦਾਂ ਲੱਗਦਾ ਵੀ ਉਹ ਹੜ੍ਹ ਵੀ ਨਹੀਂ ਰੁਕਣੇ।
ਹੂੰ
ਹੁਣ ਇਦਾਂ ਲੱਗਦਾ ਸੀ ਬੀਬੀ ਜੀ ਨੂੰ ਰੋਕਣਾ ਬੜਾ ਮੁਸ਼ਕਲ ਹੈ,
ਬਿਆਨਾਂ ਦਾ ਹੜ੍ਹ ਨਹੀਂ ਰੁਕ ਰਿਹਾ ਸੀ।
ਪਰ ਤੁਸੀਂ ਵੇਖੋ ਕਿ ਚੰਦ ਘੰਟਿਆਂ 'ਚ ਹੁਣ ਥੋੜਾ ਜਿਹਾ ਬੋਲਾਂ ਨੂੰ ਬੰਨ ਵੱਜਾ।
ਹੂੰ
ਇਹਦਾ ਮਤਲਬ ਇਹ ਹੈ ਕਿ ਸਿੱਧੂ ਸਾਹਿਬ ਨੇ ਸ਼ਾਇਦ ਟਰਾਈ ਕੀਤੀ ਹੋਏਗੀ, ਸਮਾਂ ਮੰਗਿਆ ਹੋਏਗਾ, ਉਹਨਾਂ ਨੂੰ ਸਮਾਂ ਦਿੱਤਾ ਗਿਆ।
ਜੀ।
ਜਿਵੇਂ ਮੀਡੀਆ ਦੇ ਮੁਤਾਬਕ ਮੈਂ ਪੁਸ਼ਟੀ ਵਾਸਤੇ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰ ਰਿਹਾ ਸੀਗਾ, ਸੰਪਰਕ ਹੋ ਵੀ ਗਿਆ ਸੀ। ਅੱਗੋਂ ਜਿਹੜੇ ਬੰਦੇ ਨਾਲ ਗੱਲ ਕਰਨੀ ਸੀ ਉਹ ਉਹਨਾਂ ਦੀ ਮਸ਼ਰੂਫੀਅਤ ਸੀ, ਸ਼ਾਇਦ ਕੋਈ ਇੰਟਰਵਿਊ ਵਗੈਰਾ ਚੱਲ ਰਹੀ ਸੀਗੀ, ਤਾਂ ਬਹਰਹਾਲ ਪੁਸ਼ਟੀ ਨਹੀਂ ਮੈਂ ਕਰਵਾ ਸਕਿਆ। ਮੈਂ ਐਵੇਂ ਕਹਾਂ, ਜੋ ਮੀਡੀਆ 'ਚ ਚੱਲ ਰਿਹਾ ਉਹਦੇ ਮੁਤਾਬਕ ਕਿ ਸ਼ਾਇਦ 19 ਦਸੰਬਰ ਦਾ ਸਮਾਂ ਮਿਲਿਆ, ਪਰ 19 ਦਸੰਬਰ ਦਾ ਸਮਾਂ ਸ਼ਾਇਦ ਇਸੇ ਸ਼ਰਤ ਤੇ ਮਿਲਿਆ ਹੋਵੇਗਾ ਕਿ ਸਭ ਤੋਂ ਪਹਿਲਾਂ ਤੇ ਭਾਈ ਇਹ ਕੰਮ ਕਰੋ ਕਿ ਭਾਈ ਆ ਜਿਹੜਾ ਤੁਸੀਂ ਝੱਖੜ ਚਲਾਇਆ ਨਾ, ਇਹਨੂੰ ਰੋਕੋ ਪਹਿਲਾਂ ਤੇ।
ਹੂੰ ਹੂੰ ਜੀ ਹੂੰ
ਵੀ ਕਾਂਗਰਸ ਤੇ ਪਹਿਲਾਂ ਹੀ ਝੰਬੀ ਪਈ ਹੈ, ਉਤੋਂ ਹੁਣ ਇਹ ਜਿਹੜਾ ਬੀਬੀ ਜੀ ਨੇ ਸ਼ਬਦਾਂ ਦਾ ਝੱਖੜ ਚਲਾਇਆ ਵੀ ਇੱਥੇ ਤੇ ਪੱਤਾ ਟਾਹਣੀ ਕੁਝ ਨਹੀਂ ਜੇ ਬਚਣਾ,
ਜੀ, ਹੂੰ
ਪੱਤਾ ਟਾਹਣੀ ਛੱਡੋ ਕਿਤੇ ਕਹਾਣੀ ਨਾ ਖਰਾਬ ਹੋ ਜਾਵੇ।
ਜੀ।
ਤਾਂ ਇਸ ਵਾਸਤੇ ਮੈਨੂੰ ਲੱਗਦਾ ਕਿ ਆਹ ਜਿਹੜੇ ਘੰਟੇ ਤੁਸੀਂ ਵੇਖੋਗੇ ਸੁੱਖ ਸਾਂਦ ਦੇ ਗੁਜ਼ਰੇ ਨੇ, ਸ਼ਾਇਦ ਇਸੇ ਕਰਕੇ ਗੁਜ਼ਰੇ ਨੇ ਕਿਉਂਕਿ ਸਿੱਧੂ ਸਾਹਿਬ ਨੇ ਪਹੁੰਚ ਕੀਤੀ ਹੋਵੇਗੀ ਤੇ ਉਹਨਾਂ ਨੇ ਸੁਨੇਹਾ ਲਾਇਆ ਹੋਵੇਗਾ ਕਿ ਸਭ ਤੋਂ ਪਹਿਲਾਂ ਤੇ ਸਿੱਧੂ ਸਾਹਿਬ ਟਾਈਮ ਟੂ ਬਾਅਦ ਚ ਦੇਖਦੇ ਆ, ਪਰ ਤੁਸੀਂ ਪਹਿਲਾਂ ਬੀਬੀ ਜੀ ਨੂੰ ਚੁੱਪ ਕਰਾ ਲਓ, ਤਾਂ ਹੀ ਆ ਖੁਸ਼ਗਵਾਰ ਘੜੀਆਂ ਕੁਝ ਗੁਜ਼ਰੀਆਂ ਨੇ।
ਜੀ। ਹੂੰ। ਗੁਜ਼ਰੀਆਂ ਨੇ ਜੀ।
ਦੂਜੇ ਪਾਸੇ ਜੇ ਤੁਸੀਂ ਵੇਖੋਗੇ, ਰਾਜਾ ਵੜਿੰਗ ਪਾਰਲੀਮੈਂਟ ਦੇ ਵਿੱਚ ਵੀ ਬੋਲ ਰਹੇ ਸਨ, ਪਰ ਇਸ ਤੋਂ ਪਹਿਲਾਂ ਕਹਿੰਦੇ ਆ ਕਿ ਉਹਨਾਂ ਨੇ ਵੀ ਇੱਕ ਮੀਟਿੰਗ ਕੀਤੀ ਆ ਜਾ ਕੇ, ਬਘੇਲ ਸਾਹਿਬ ਜਿਹੜੇ ਮੀਟਿੰਗ ਨੂੰ ਹੈੱਡ ਕਰ ਰਹੇ ਸੀਗੇ, ਉਸ ਮੀਟਿੰਗ ਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਰਾਜਾ ਵੜਿੰਗ ਹੋਰਾਂ ਨੇ ਵੀ ਆਪਣੀ ਗੱਲ ਰੱਖੀ ਹੋਊਗੀ ਕਿ ਭਾਈ ਰਾਜਾ ਵੜਿੰਗ ਦੇ ਖਿਲਾਫ ਛੱਡੋ, ਬੀਬੀ ਨੇ ਚੰਦ ਬੰਦੇ ਹੀ ਛੱਡੇ ਹੋਣਗੇ ਮੋਹਰਲੀ ਲੀਡਰਸ਼ਿਪ ਦੇ, ਬਾਕੀ ਸਾਰੇ ਵਲੇਟੇ ਆ।
ਹੂੰ। ਇੰਚਾਰਜ ਜੀ। ਹੂੰ। ਹੂੰ, ਬਿਲਕੁਲ।
ਤੇ ਫਿਰ ਤੁਹਾਨੂੰ ਪਤਾ ਜਦੋਂ ਕੰਮ ਮਗ ਪਵੇ ਨਾ ਸਭ, ਫਿਰ ਪਿਛਲੀਆਂ ਅਗਲੀਆਂ ਬਥੇਰਾ ਕੁਝ ਨਿਕਲਦਾ ਕਿ ਭਾਈ ਚੰਨੀ ਸਾਹਿਬ ਤੇ ਸਿੱਧੂ ਸਾਹਿਬ ਉਸ ਐਪੀਸੋਡ 'ਚ ਕੀ ਹੋਇਆ, ਚੌਧਰੀ ਹਰੀਸ਼ ਹੁੰਦੇ ਸਨ, ਉਦੋਂ ਲੈਟਰ ਲਿਖਿਆ ਗਿਆ ਸੀਗਾ ਮਤਲਬ।
ਹੂੰ। ਜੀ। ਹੂੰ।
ਤੇ ਇਸ ਤੋਂ ਇਲਾਵਾ ਵੀ 4 ਸਾਲ ਕਿੱਥੇ ਰਹੇ, ਇਹ ਕੀਤਾ ਵਾਹ ਕੀਤਾ, ਉਹ ਸਾਰੀਆਂ ਚੀਜ਼ਾਂ ਦੂਜੇ ਧੜੇ ਨੇ ਵੀ ਜਾ ਕੇ ਰੱਖਣੀਆਂ ਨੇ।
ਜੀ।
ਇਹ ਕੋਈ ਮਤਲਬ ਇੱਕ ਪਾਸੜ ਕੰਮ ਥੋੜੀ ਆ।
ਹੂੰ।
ਹੁਣ ਸਿੱਧੂ ਸਾਹਿਬ ਨੇ ਆਪਣੀ ਗੱਲ ਰੱਖਣੀ, ਉਹ ਕੀ ਰੱਖਦੇ ਆ ਸਿੱਧੂ ਸਾਹਿਬ, ਚਲੋ ਉਹ ਤੇ ਅੰਦਰੂਨੀ ਮਸਲਾ, ਉਹ ਅੰਦਰੂਨੀ ਮਸਲਾ ਹੈ।
ਜੀ ਜੀ।
ਪਰ ਜੋ ਆਪਾਂ ਸਮਝ ਸਕਦੇ ਹਾਂ ਰਾਜਨੀਤੀ ਨੂੰ ਕਿ ਦੂਸਰਾ ਧੜਾ ਜਿਹੜਾ ਇੱਕ ਮਜ਼ਬੂਤ ਧੜਾ ਹੈ, ਇੱਕ ਪਾਸੇ ਪਤੀ ਪਤਨੀ ਤੇ ਉਹਨਾਂ ਦੇ ਸਮਰਥਕ, ਤੇ ਦੂਜੇ ਪਾਸੇ ਮਤਲਬ ਕਿ ਮੋਹਰਲੀ ਕਤਾਰ ਦੀ ਸਾਰੀ ਲੀਡਰਸ਼ਿਪ ਆ ਤਕਰੀਬਨ ਤਕਰੀਬਨ, ਜੇ ਕੁਝ ਕੁ ਲੀਡਰ ਛੱਡ ਦਈਏ ਤਾਂ ਉਹਨਾਂ ਨੇ ਇੱਧਰ ਜ਼ੋਰ ਲਾਉਣਾ ਕਿ ਭਈ ਇਹ ਤੇ ਬੜਾ ਨੁਕਸਾਨ ਕਰਦੇ ਪਏ ਨੇ।
ਹਾਂਜੀ। ਹੂੰ। ਜੀ। ਹੂੰ।
ਵੈਸੇ ਸਿੱਧੂ ਤੋਂ ਤੰਗ ਸਾਰੇ ਹੀ ਆ। ਮੈਂ ਤੁਹਾਨੂੰ ਦੱਸਿਆ ਚੰਨੀ ਸਾਹਿਬ ਦਾ, ਚੰਨੀ ਸਾਹਿਬ ਇੱਕ ਵਾਰੀ ਇਹ ਜਦੋਂ ਜਾਣਾ ਸੀ ਇਹਨਾਂ ਨੇ ਸ਼ਾਇਦ ਲਖੀਮਪੁਰ ਖੀਰੀ ਨੂੰ, ਏਅਰਪੋਰਟ ਰੋਡ ਨਿਕਲਣਾ ਸੀ।
ਜੀ।
ਅੱਛਾ, ਗੱਡੀ ਤੇ ਸਵਾਰ ਸਨ ਤੇ ਉਹ ਕੀ ਹੁੰਦਾ ਕਿ ਮਾਈਕ ਰੱਖ ਦਿੰਦੇ ਨੇ ਪੱਤਰਕਾਰ, ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਥੱਲੇ ਮਾਈਕ ਪਿਆ ਹੈ, ਚਾਲੂ ਹੈ, ਕੀ ਹੈ ਹਿਸਾਬ ਕਿਤਾਬ।
ਹੂੰ।
ਉਹ ਮਾਈਕ ਰੱਖੇ ਸਨ ਥੱਲੇ, ਇਹਨਾਂ ਨੇ ਗਾਲ ਕੱਢਤੀ, ਉਹ ਰਿਕਾਰਡ ਹੋ ਗਈ ਸਭ।
ਜੀ। ਹੂੰ। ਹੂੰ।
ਉਹ ਉੱਥੋਂ ਵੀ ਫਰਕ ਨਜ਼ਰ ਆਇਆ, ਭਾਵਨਾਵਾਂ ਵੀ ਨਜ਼ਰ ਆਉਂਦੀ ਹੈ, ਤੁਹਾਨੂੰ ਪਤਾ ਬੜਾ ਵੱਡਾ ਮੁੱਦਾ ਬਣ ਗਿਆ ਸੀ ਉਹ।
ਪੈ ਜਾਂਦਾ ਹੈ ਜੀ। ਹੂੰ।
ਤਾਂ ਫਿਲਹਾਲ ਕਹਿਣ ਦਾ ਮਤਲਬ ਇਹ ਹੋ ਕਿ ਉਧਰੋਂ ਵੀ ਸਾਰੀਆਂ ਗੱਲਾਂ ਰੱਖੀਆਂ ਜਾਣਗੀਆਂ, ਇਧਰੋਂ ਵੀ ਸਾਰੀਆਂ ਗੱਲਾਂ ਰੱਖੀਆਂ ਜਾਣਗੀਆਂ, ਉਹ ਤੇ ਮਸਲਾ ਜੋ ਵੀ ਹੈ। ਪਰ ਤੁਸੀਂ ਕਾਂਗਰਸੀਆਂ ਦਾ ਹਾਲ ਤੇ ਦੇਖੋ ਕੀ ਹੈ ਥੱਲੇ।
ਹੂੰ।
ਉਹ ਕਿਹੜੇ ਹੌਸਲੇ ਕਿਤੇ ਦੇ ਵਿੱਚ ਜਾਵਾਂ, ਯਾਰ ਬਿਮਾਰ ਪਿਆ।
ਹੂੰ ਜੀ। ਹੂੰ।
ਹਾਲ ਤੇ ਇਹ ਹੋਇਆ ਕਿ ਉਹ ਵਿਚਾਰੇ ਵੋਟਾਂ ਮੰਗਣ ਕਿਹੜੇ ਹਾਲ 'ਚ ਜਾਣ।
ਜੀ।
ਇੱਥੇ ਯਾਰ ਨਹੀਂ ਬਿਮਾਰ ਪਿਆ, ਇੱਥੇ ਤੇ ਇਹਨਾਂ ਦੇ ਵਿੱਚ ਖਲਾਰ ਪਿਆ
ਹੂੰ। ਬਹੁਤ ਬੁਰੀ ਤਰ੍ਹਾਂ ਉਹ ਵੀ ਹੈ ਨਾ।
ਬਹੁਤ ਬੁਰੀ ਤਰ੍ਹਾਂ। ਮਤਲਬ ਕਿ ਇਹੋ ਜਿਹੀ ਕਰੂਸ਼ਲ ਸਟੇਜ ਤੇ ਜੋ ਕਹਾਣੀ ਵਿਗੜੀ ਆ, ਉਹ ਠੀਕ ਆ, ਇਹ ਬੋਲ ਬੁਲਾਰਾ ਤੇ ਹੋ ਸਕਦਾ ਹੈ ਕਿ ਰੁਕ ਜਾਵੇ ਜਾਂ ਪੱਕਾ ਥੰਮਿਆ ਜਾਵੇ, ਕੋਈ ਮਸਲਾ ਵੀ ਸੌਰਟ ਹੋ ਜਾਵੇ, ਪਰ ਸ਼ਬਦਾਂ ਨੇ ਜਿਹੜਾ ਨੁਕਸਾਨ ਕਰਨਾ ਸੀ ਤੇ ਕਰਤਾ, ਤੇ ਕਰਤਾ।
ਜੀ। ਹਾਂਜੀ, ਕਰ ਦਿੱਤਾ, ਬਿਲਕੁਲ ਜੀ।
ਕਾਂਗਰਸ ਨੂੰ ਇੱਕ ਮਜ਼ਾਕ ਦਾ ਪਾਤਰ ਜਿਹੜਾ ਉਹ ਬਣਾ ਦਿੱਤਾ ਹੈ।
ਹੂੰ
ਇਸ ਵੇਲੇ ਤੁਸੀਂ ਦੇਖੋ ਕਿ ਸਿਆਸਤ ਦੀ ਦੁਨੀਆ 'ਚ, ਪੰਜਾਬੀ ਸਿਆਸਤ ਦੀ ਦੁਨੀਆ 'ਚ ਇੱਕੋ ਇੱਕ ਖਬਰ ਹੈ, ਉਹ ਇਹੋ ਹੀ ਆ ਕਾਂਗਰਸ ਦੇ ਕਲੇਸ਼ ਦੀ, ਜਿੱਥੇ ਸਰਕਾਰ ਨੂੰ ਘੇਰਨਾ ਸੀ ਇਹਨਾਂ ਨੇ ਕਿ ਬਾਈ ਕੀ ਕੀਤਾ ਪਿੰਡਾਂ 'ਚ, ਕੀ ਕੀਤਾ ਤੁਸੀਂ ਇਹਨਾਂ ਮੁੱਦਿਆਂ 'ਚ, ਉਹ ਕਾਂਗਰਸ ਨੂੰ ਹੀ ਘੇਰ ਰਹੇ ਆ, ਉਹ ਕਾਂਗਰਸ ਨੂੰ ਹੀ ਘੇਰ ਰਹੇ ਆ।
ਹੂੰ ਇਹੋ ਹੀ ਹੈ ਜੀ। ਹੂੰ ਉਹਦੇ ਗੱਲ ਜੀ।
ਉਹ ਮਾਨ ਸਾਹਿਬ ਕਹਿੰਦੇ ਮੈਂ ਇਨਵੈਸਟਮੈਂਟ ਲੈਣ ਗਿਆ ਤੇ ਪਿੱਛੋਂ ਆਪਦੀ ਸਬਜ਼ੀ ਮੰਡੀ ਵਾਂਗੂ ਬੋਲੀ ਲਾਈ ਬੈਠੇ ਕੁਰਸੀਆਂ ਦੀ, ਮੈਂ ਕੀ ਕਰਾਂ ਦੱਸੋ।
ਲੋਕ ਸਮਝਾਉਣ ਡਏ ਆ ਵੀ ਭਾਈ ਤੁਸੀਂ ਆਪ ਦਾ ਨਿਬੇੜੋ, ਕਿਹੜਾ ਛੱਡੋ ਜੀ।
ਕਹਿੰਦੇ ਜੀ ਮੈਂ ਤਾਂ ਇਨਵੈਸਟਮੈਂਟ ਲੈਣ ਜਾਂਦਾ ਤੇ ਇਹ ਪਿੱਛੋਂ ਆਪਦਾ ਰੇਟ ਲਾਈ ਫਿਰਦੇ ਹੁਣ, ਚਲੋ ਬਈ ਮੈਂ ਕੀ ਕਵਾਂ।
ਹੂੰ ਹੂੰ ਹੂੰ
ਮਤਲਬ ਕਿ ਇੱਦਾਂ ਦੇ ਤਨਜ਼ ਇਹਨਾਂ ਨੂੰ ਸੁਣਨੇ ਪੈ ਰਹੇ ਨੇ।
ਨਵਜੋਤ ਸਿੰਘ ਸਿੱਧੂ ਹੋਰਾਂ ਤੋਂ, ਜਿਨ੍ਹਾਂ ਨੂੰ ਇੱਕ ਚੱਕਰ 'ਚ ਪਾਇਆ ਹੋਇਆ, ਉਹਨਾਂ ਦੇ ਪਤਨੀ ਜੀ ਬੀਬੀ Navjot ਕੌਰ ਸਿੱਧੂ ਜੀ ਹੋਰਾਂ ਦੇ ਬਿਆਨ ਨੇ, ਤੇ ਉਹ ਪਹਿਲਾਂ ਤਾਂ ਚਲੋ ਨਹੀਂ ਬਾਹਰ ਆਏ ਸੀ, ਪਰ ਅੰਤ ਨੂੰ ਬਈ ਮੈਦਾਨ ਦੇ ਵਿੱਚ ਆਉਣਾ ਪਿਆ। ਕੱਲ੍ਹ ਤੁਸੀਂ ਦੱਸਿਆ ਸੀ ਕਿ ਮੈਦਾਨ ਦੇ ਵਿੱਚ ਆਏ ਵੀ, ਲੋਕ ਵੀ ਜੁੜਦੇ ਰਹੇ, ਪਰ ਉਹ ਗੱਲ ਤੇ ਹਾਈਕਮਾਨ ਤੱਕ ਪਹੁੰਚ ਹੀ ਗਈ ਸੀ। ਮਿੰਟੂ ਜੀ ਕਹਿੰਦੇ ਕਿ ਸਮਾਂ ਵੀ ਮੰਗ ਰਹੇ ਸੀ ਕਿ ਭਾਈ ਸਾਡੀ ਵੀ ਇੱਕ ਵਾਰੀ ਸਫਾਈ ਸੁਣ ਲਓ ਜਾਂ ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਦਾ ਫੈਸਲਾ ਕਰ ਲਿਓ। ਤੇ ਹੁਣ ਮੇਲ ਮਿਲਾਪ ਤੋਂ ਬਾਅਦ ਕੋਈ ਫੈਸਲਾ ਹੋ ਸਕਦਾ ਹੈ, ਕੋਈ ਰਾਹਤ ਮਿਲ ਸਕਦੀ ਹੈ ਹੁਣ ਤੇ ਇਹੀ ਕਹੀਏ, ਕਿਉਂਕਿ ਸਸਪੈਂਸ਼ਨ ਲੈਟਰ ਤੇ ਪਹਿਲਾਂ ਹੀ ਆ ਗਿਆ।
ਗੱਲ ਇਹ ਆ ਕਿ Navjot Singh Sidhu ਪਹਿਲਾਂ ਯਤਨ ਕਹਿੰਦੇ ਕਿ ਕਰ ਚੁੱਕੇ ਸੀ। ਵੈਸੇ ਤੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਅੱਜ ਕੱਲ੍ਹ ਕਾਂਗਰਸ ਦੀ ਵੀ ਜਿਹੜੀ ਹਾਈ ਕਮਾਨ ਹੈ ਉਹ ਦੋ ਖੇਮਿਆਂ 'ਚ ਹੀ ਨਜ਼ਰ ਆਉਂਦੀ ਆ, ਇੱਕ ਭੈਣ ਦਾ ਤੇ ਇੱਕ ਭਰਾ ਦਾ, ਕੁਛ ਇੱਧਰ ਦੇ ਆ, ਕੁਛ ਉੱਧਰ ਦੇ ਆ।
ਹੂੰ ਜੀ। ਹੂੰ
ਠੀਕ ਹੈ ਜੀ, ਰੌਲੇ ਸਾਰੇ ਇੱਥੇ ਚੌਧਰ ਦੇ ਆ।
ਚੌਧਰ ਦੇ, ਬਿਲਕੁਲ।
ਰਾਹੁਲ ਗਾਂਧੀ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਮਸਲਾ ਜਿਹੜਾ ਹੈ ਨਾ ਉਹ ਇਹ ਹੈ ਕਿ ਸਿੱਧੂ ਸਾਹਿਬ ਅੱਜ ਕੱਲ੍ਹ ਪ੍ਰਿਯੰਕਾ ਗਾਂਧੀ ਨੂੰ ਜ਼ਿਆਦਾ ਮਿਲਦੇ ਨੇ।
ਹੂੰ।